ਮੁਸ਼ਕਲ ਕੀ ਹੈ? ਸਾਨੂੰ ਪੁਲ ਦੀ ਮੁਸ਼ਕਲ ਹੈ, ਹੋਰ ਕੀ ਹੈ? ਸਰਕਾਰ ਕੀ ਦੇ ਦੇ? ਪੁਲ ਦੇ ਦੇ ਸਰਕਾਰ ਸਾਨੂੰ। ਸੱਤ ਪਿੰਡ ਨ, ਕੀ ਗੱਲ ਇਹਦੀ ਜਨਤਾ ਨਹੀਂ ਵੱਸਦੀ ਹੈ? ਸਭ ਕੁਝ ਵੱਸਦੇ ਤੇ ਸਭ ਕੁਝ ਰਹਿ ਦੇ, ਬੱਚੇ ਰਹਿ ਦੇ, ਅਸੀਂ ਰਹਿਣੇ ਇੱਧਰ, ਸਭ ਕੁਝ ਰਹਿਣੇ ਇੱਧਰ। ਕੀ ਹੈ ਸਾਨੂੰ ਦੇ ਦੇ ਸਰਕਾਰ? ਇੱਕ ਪੁਲ ਹੀ ਮੰਗਣੇ ਨਾ ਅਸੀਂ ਤੁਹਾਡੇ ਕੋਲੋਂ, ਅਸੀਂ ਹੋਰ ਕੁਝ ਨਹੀਂ ਮੰਗਣੇ ਨਾ, ਸਾਨੂੰ ਪੁਲ ਹੀ ਪੱਕਾ ਚਾਹੀਦਾ ਹੈ। ਸਾਡੀ ਮੰਗ ਇਹੋ ਹੀ ਹੈ, ਪੁਲ ਦੀ ਹੈ। ਜਿਹੜਾ ਵੋਟਾਂ ਲੈਣੀਆਂ ਹੋਣ, ਫਿਰ ਵੋਟਾਂ ਲੈਣ ਪਾਰ ਆ ਜਾਂਦੇ ਨੇ ਸਾਨੂੰ ਵੋਟਾਂ ਦੇ, ਫਿਰ ਸਾਡੇ ਪੈਰੀ ਪੈਣ ਦਾ ਫਰਕ ਨਹੀਂ ਕਰਦੇ ਸਰਕਾਰ, ਤਾਂ ਸਾਡਾ ਇੰਨਾ ਨਹੀਂ ਸੋਚਿਆ ਸਾਨੂੰ ਪੁਲ ਬਣਾਈ ਦੇਣ। ਹੁਣ ਇਹ ਫੱਟੇ ਨੇ, ਫੱਟੇ ਟੁੱਟਦੇ ਨਾ, ਕਿੱਦਾਂ ਲੰਘਣਾ ਪਾਰ ਅਸੀਂ ਦੱਸੋ ਤੁਸੀਂ? ਫੱਟੇ ਟੁੱਟਦੇ, ਫੱਟੇ ਰੁੜ ਗਏ ਤੇ ਉਹਦੇ ਜਿਹੜਾ ਰਾਤੀ ਪਾਣੀ ਆਇਆ, ਫੱਟੇ ਰੁੜ ਗਏ, ਮੁੜ ਕੇ ਫੇਰ ਫੱਟੇ ਵੀ ਨਹੀਂ ਸਾਨੂੰ ਕੋਈ ਚੱਜਦਾ ਹੈ ਇੱਧਰ। ਅਸੀਂ ਬੁਰਹਾਨਪੁਰ ਗਏ ਸੀ ਦਵਾਈ ਲੈਣ, ਇੱਧਰ ਕੋਈ ਹਸਪਤਾਲ ਵੀ ਨਹੀਂ ਹੈ ਜਿਹੜਾ ਸਾਨੂੰ ਦਵਾਈ ਮਿਲੂਗੀ, ਸਾਨੂੰ ਕੋਈ ਪਾਰ ਜਾਣਾ ਪੈਂਦਾ ਦਵਾਈ ਲੈਣ ਵੀ। ਹੋਰ ਸਾਨੂੰ ਸਾਡੀ ਕੋਈ ਮੰਗ ਨਹੀਂ ਹੈ, ਅਸੀਂ ਸਿਰਫ ਇਹੋ ਮੰਗਣੇ ਸਾਨੂੰ ਪੁਲ ਪੱਕਾ ਚਾਹੀਦਾ ਹੈ, ਹੋਰ ਅਸੀਂ ਕੁਛ ਨਹੀਂ ਕਹਿੰਦੇ ਸਰਕਾਰ ਨੂੰ। ਤੇ ਫਿਰ ਸਰਕਾਰ ਜਿਹੜਾ ਸਾਡੇ ਕੋਲ ਆਈਗੀ ਵੋਟਾਂ ਲੈਣ, ਤੇ ਫਿਰ ਇੱਕ ਵੋਟਾਂ ਅਸੀਂ ਚੰਗੀ ਤਰ੍ਹਾਂ ਦੇਵਾਂਗੇ, ਇਹ ਥੋੜਾ ਵੀ ਨਹੀਂ ਦੇਵਾਂਗੇ, ਦੇਵਾਂਗੇ ਚੰਗੀ ਤਰ੍ਹਾਂ। ਫਿਰ ਹਾਰ ਪਾਈਏ ਨਾ ਤੇ ਫੇਰ ਹੀ ਘੱਲਣੇ ਨਾ ਹੈ। ਰਾਤ ਦੇ ਫੱਟੇ, ਰਾਤ ਦੇ ਰੁੜਦੇ ਫੱਟੇ, ਤੇ ਦੇਖੋ ਤੁਸੀਂ ਆਪ ਖੁਦ ਦੇਖੋ, ਰਾਤ ਦੇ ਰੁੜਦੇ ਨਾ ਫੱਟੇ। ਹੁਣ ਕਿੱਥੋਂ ਜਾ ਕੇ ਫੱਟੇ ਲਿਆਂਦੇ ਨੇ? ਉਹ ਮਰਾੜਿਓਂ ਜਾ ਕੇ ਫੱਟੇ ਲਿਆਂਦੇ, ਤਾਰਾਗੜੋਂ, ਤੇ ਫੇਰ ਇਹ ਲੱਗੇ ਫੱਟੇ ਪਾਣ।
ਮੇਰਾ ਨਾਮ ਮਾਨ ਸਿੰਘ, ਪਿੰਡ ਮੰਮੀਚਾ ਕਰੰਗਾ ਜੀ। ਅਸੀਂ ਹੁਣ ਬਰਹਾਮਪੁਰ ਸਾਡੀ ਰਿਹਾਇਸ਼ ਹੈ ਜੀ। ਇਹਨਾਂ ਦੁੱਖਾਂ ਦੇ ਕਾਰਨ ਅਸੀਂ ਇੱਥੋਂ ਪਾਰ ਜਗ੍ਹਾ ਲੈ ਕੇ ਮਕਾਨ ਬਣਾਇਆ, ਕਮ ਸੇ ਕਮ ਬੱਚੇ ਪੜ੍ਹਾ ਸਕੀਏ ਜੀ। ਇਹਦੇ ਤੁਸੀਂ ਹਾਲਾਤ ਦੇਖ ਰਹੇ ਹੋ ਜੀ, ਛੋਟੀ ਬਰਸਾਤ ਹੋਣ ਕਾਰਨ ਅੱਜ ਕੀ ਹਾਲਾਤ ਨੇ। ਨਾ ਇੱਥੋਂ ਗੱਡੀ ਕੀ ਛੱਡੇ, ਇੱਥੇ ਮੋਟਰਸਾਈਕਲ ਨਹੀਂ ਜਾ ਰਿਹਾ। ਜੇ ਬਜ਼ੁਰਗ ਆ ਉਹ ਵੈਸੇ ਇਹਨੂੰ ਪਾਰ ਨਹੀਂ ਕਰ ਸਕਦਾ ਜੀ, ਉਹ ਚੜ੍ਹਾਈ ਨਹੀਂ ਚੜ੍ਹ ਸਕਦਾ ਜੀ ਇਸ ਟਾਈਮ। ਦੱਸੋ ਇਹ ਲੋਕਾਂ ਦੀ ਜ਼ਿੰਦਗੀ ਕੀ ਹੈ ਜੀ? ਇਹ ਸਾਡੇ ਵੇ ਸਰਕਾਰਾਂ ਨਾ, ਅਸੀਂ ਇਹਨੂੰ ਸਰਕਾਰਾਂ ਨਹੀਂ ਮੰਨਦੇ ਜੀ। ਇਹੋ ਜਿਹੀਆਂ ਸਰਕਾਰਾਂ ਸਾਡੇ ਵੱਲ ਕਈ ਆਈਆਂ ਕਈ ਗਈਆਂ ਨਹੀਂ, ਕਿਸੇ ਨੇ ਵੀ ਸਾਡੀ ਸਾਰ ਨਹੀਂ ਅੱਜ ਤੱਕ ਲਈ ਜੀ। ਇਹ ਇਲਾਕਾ ਸਾਡਾ ਉੱਥੇ ਦਾ ਉੱਥੇ ਪਿਛੜਿਆ ਜੀ ਇੰਡੀਆ ਨਾਲੋਂ ਜੀ। ਅਸੀਂ ਤੇ ਸਮਝਿਆ ਸੀ ਇਹਨਾਂ ਤੋਂ ਸਾਨੂੰ ਪਾਕਿਸਤਾਨ ਹੀ ਚੰਗਾ ਜੀ। ਜਦੋਂ ਪਾਣੀ ਆਇਆ ਤਾਂ ਅਸੀਂ ਨਾ ਇੱਧਰੋਂ ਆ ਸਕਦੇ, ਅੱਗੇ ਤਾਰ ਹੈ ਜੀ, ਆ ਪਾਣੀ ਨਾਲ ਰੁੜ ਕੇ ਤਾਰ 'ਚ ਪਾਰ ਵੀ ਜਾ ਸਕਦੇ, ਪਾਸੇ ਨੂੰ ਜਾ ਸਕਦੇ ਜੀ, ਉਹ ਵੀ ਰੁੜ ਗਿਆ ਜੀ। ਇਹ ਆਰਜੀ ਤੌਰ ਤੇ ਪੁਲ ਬੰਨਿਆ ਜੀ, ਇਹ ਵੀ ਨਹੀਂ ਇਹ ਚੰਗੀ ਤਰ੍ਹਾਂ ਬਣਾ ਸਕਦੇ ਜੀ। ਵੱਡਾ ਤੇ ਕਿਤੇ ਰਹਿ ਗਿਆ ਜੀ, ਇਹੀ ਥੋੜਾ ਚੰਗੀ ਹਾਲਾਤ 'ਚ ਬਣਾ ਦੇਣਾ ਤਾਂ ਜੋ ਅਸੀਂ ਆ ਜਾ ਸਕੀਏ। ਸਾਡੇ ਗੰਨੇ ਦੀਆਂ ਪਰਚੀਆਂ ਲੋਕਾਂ ਦੀਆਂ ਕਈਆਂ ਨੇ ਆਈਆਂ ਨੇ, ਜਿਹੜੇ ਉਹ ਗੰਨਾ ਵੀ ਹੁਣ ਨਹੀਂ ਪਾਰ ਕਰ ਸਕਦੇ। ਕੀ ਕਰਨੇ ਜੀ? ਉਹ ਕਿੰਨੇ ਦਿਨ ਲੱਗਣਗੇ ਪੁਲ? ਪੰਦਰਾਂ ਦਿਨ ਦੇ ਪੁਲ ਤਿਆਰ ਹੋਊਗਾ, ਗੰਨਾ ਸਾਡਾ ਉੱਥੇ ਰਹਿ ਜਾਏਗਾ ਜੀ। ਅਸੀਂ ਆਪਣੀ ਫਸਲ ਵੀ ਨਹੀਂ ਦੇ ਸਕਦੇ ਜੀ। ਇਹ ਤਾਂ ਹੁੰਦਾ ਜੀ, ਦੇਖੋ ਤੁਹਾਡੇ ਸਾਹਮਣੇ ਛੋਟੀ ਬਰਸਾਤ ਨਾਲ ਹੋ ਗਿਆ ਜੀ, ਇਹ ਤੋਂ ਵੱਡੀ ਆ ਗਈ ਤਾਂ ਫਿਰ ਕੀ ਹੋਊਗਾ ਜੀ?
ਅਸੀਂ ਬਹੁਤ, ਇਹ ਇਲਾਕਾ ਸਾਡਾ ਇਹਦਾ ਬਹੁਤ ਪਰੇਸ਼ਾਨ ਹੈ ਜੀ। ਬਹੁਤ ਮੰਗਾਂ ਕੀਤੀਆਂ ਨੇ, ਪਰ ਇਹ ਸਰਕਾਰ ਕੋਈ ਵੀ ਨਹੀਂ ਸੁਣਦੀ ਜੀ।
ਮੈਂ ਨਸੀਬ ਸਿੰਘ, ਐਕਸਮੈਨ ਸੀਆਰਪੀਐਫ ਇੰਸਪੈਕਟਰ ਤੋਂ ਪੈਨਸ਼ਨ ਆਇਆ। ਮੇਰਾ ਨਾਮ ਨਸੀਬ ਸਿੰਘ ਹੈ। ਸਾਡੇ ਇਸ ਇਲਾਕੇ ਦੇ ਸੱਤ ਪਿੰਡ ਆ ਜੀ ਪਾਰਲੇ ਪਾਸੇ। ਇੱਥੇ ਹਰ ਪਾਰਟੀ, ਜੋ ਪਾਰਟੀ, ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਅਸੀਂ ਪੁਲ ਬਣਾਵਾਂਗੇ, ਕਾਂਗਰਸ ਨੇ ਵੀ ਕਿਹਾ ਅਸੀਂ ਪੁਲ ਬਣਾਵਾਂਗੇ, ਬੀਜੇਪੀ ਵੀ ਕਹਿੰਦੀ ਸੀ ਅਸੀਂ ਪੁਲ ਬਣਾਵਾਂਗੇ, ਲੇਕਿਨ ਬਣਾਇਆ ਕਿਸੇ ਨੇ ਨਹੀਂ ਅਜੇ ਤੱਕ। ਸਾਰੇ ਜਦੋਂ ਵਾਅਦਾ ਕਰਨ ਆਉਂਦੇ ਆ, ਉਦੋਂ ਵੋਟਾਂ ਮੰਗਦੇ, ਉਦੋਂ ਕਹਿੰਦੇ ਅਸੀਂ ਕਰਾਂਗੇ। ਇਸੇ ਕਰਕੇ ਸਾਡੇ ਇਸ ਇਲਾਕੇ ਨੇ ਇਸ ਵਾਰ ਵੋਟਾਂ ਦਾ ਬਾਈਕਾਟ ਕੀਤਾ ਸੀ, ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਤੱਕ। ਅੱਜ ਇਹ ਮੁਸ਼ਕਲ ਹੈ ਕਿ ਸਾਨੂੰ ਆਉਣਾ ਜਾਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ। ਪਾਣੀ ਥੋੜ੍ਹਾ ਜਿਹਾ ਦਰਿਆ ਦੇ ਵਿੱਚ ਆਇਆ, ਉਹਦੇ ਕਰਕੇ ਹੀ ਇਹ ਪੁਲ ਟੁੱਟ ਗਿਆ ਅੱਗੋਂ ਔਰ ਸਾਡਾ ਆਉਣਾ ਜਾਣਾ ਮੁਸ਼ਕਲ ਹੈ। ਤੁਹਾਡੇ ਸਾਹਮਣੇ ਅਸੀਂ ਪੈਦਲ ਨਹੀਂ ਲੰਘ ਸਕਦੇ ਇੱਥੋਂ, ਇੱਕ ਫੱਟਾ ਰੱਖ ਕੇ ਉੱਪਰੋਂ ਦੀ ਮੋਟਰਸਾਈਕਲ ਲੰਘਾਉਣਾ, ਹੁਣ ਤੁਸੀਂ ਵੇਖ ਹੀ ਲੈਣਾ।
ਮੇਰਾ ਨਾਮ ਕਾਰ ਸਿੰਘ ਹੈ, ਮੇਰਾ ਪਿੰਡ ਰਾਜਪੁਰ ਚਿੱਬ। ਮੁਸ਼ਕਲਾਂ ਦਾ ਭਾਜੀ ਬਹੁਤ ਸਾਹਮਣਾ ਕਰਨਾ ਪੈਣ ਡਿਆ। ਬੇੜੀ ਬਿਲਕੁਲ ਬੰਦ ਆ ਤੇ ਆਵਾਜਾਈ ਬਿਲਕੁਲ ਠੱਪ ਆ। ਜਾ ਕੇ ਪੈਦਲ ਲੰਘਣ ਡੇ ਆ ਲੋਕ ਜਾਂ ਮੋਟਰਸਾਈਕਲ ਤੇ ਮਾੜਾ ਮੋਟਾ ਫੱਟੇ ਲਾ ਕੇ ਲੰਘਣ ਡਿਆ। ਉਸ ਤਰ੍ਹਾਂ ਵੀ ਜਿੱਦਾਂ ਪਹਿਲਾਂ ਚੱਲਣ ਡਿਆ ਸੀ ਪੁਲ, ਉੱਦਾਂ ਨਹੀਂ ਚੱਲਣ ਡਿਆ। ਰੈਂਪ ਰੋੜ ਚੁੱਕਿਆ ਬਿਲਕੁਲ। ਸੱਤ ਪਿੰਡ ਭਾਜੀ, ਰਾਜਪੁਰ ਚਿੱਬ ਹੈ, ਤੂਰ ਹੈ, ਭਰਿਆਲ, ਲਸਿਆਣ, ਮੰਮੀ ਚਕਰੰਗਾ, ਕੁੱਕਰ ਹੈ ਤੇ ਕਜਲੇ ਝੁੰਬਰ। ਤੇ ਸੱਤ ਅੱਠ ਪਿੰਡ ਆ ਜਿਹੜੇ ਬਿਲਕੁਲ ਵੀ ਦਰਿਆ ਤੋਂ ਇੱਧਰ ਹੀ ਰਹਿੰਦੇ ਨੇ, ਪਰਲੀ ਸਾਈਡ ਤੇ, ਨਾਲ ਬਾਰਡਰ ਲੱਗਦਾ ਆਪਣੇ। ਤੇ ਬਾਕੀ ਦਰਿਆ ਦਾ ਪੁਲ ਵੱਜਦਾ ਆ ਟੈਂਪਰੇਰੀ ਛੇ ਸੱਤ ਮਹੀਨੇ ਵਾਸਤੇ ਤੇ ਉਸ ਤੋਂ ਬਾਅਦ ਫਿਰ ਬੇੜੀ ਚੱਲਦੀ ਹੈ। ਸਿਹਤ ਸਹੂਲਤਾਂ ਭਾਜੀ ਇਦਾਂ ਹੀ ਆ, ਕੋਈ ਡਾਕਟਰ ਆਉਂਦੇ ਆ ਕਿਤੇ ਕਿਤੇ, ਡਿਸਪੈਂਸਰੀ ਹੈਗੀ ਆ ਟੈਂਪਰੇਰੀ, ਕੋਈ ਚਾਰ ਪੰਜ ਮਹੀਨੇ ਬਾਅਦ ਫੇਰਾ ਮਾਰ ਜਾਂਦੇ ਆ। ਰਿਕਾਰਡ ਦੇ ਵਿੱਚ ਤੇ ਵੈਸੇ ਹਫਤਾ ਹੀ ਚੱਲਦਾ ਇਹਨਾਂ ਦਾ। ਰਿਕਾਰਡ ਦੇ ਵਿੱਚ ਬਿਲਕੁਲ ਸਰਕਾਰੀ ਰਿਕਾਰਡ ਦੇ ਵਿੱਚ ਸ਼ੋਅ ਕਰੀ ਜਾਂਦੇ, ਉੱਦਾਂ ਡਾਕਟਰ ਜਿਹੜੇ ਤਿੰਨ ਚਾਰ ਮਹੀਨੇ ਬਾਅਦ ਹੀ ਆਉਂਦੇ ਇੱਥੇ। ਆਸ ਦਾ ਇਸੇ ਤਰ੍ਹਾਂ ਹੀ, ਜਿੰਨਾ ਚਿਰ ਕੰਮ ਸਟਾਰਟ ਹੀ ਨਹੀਂ ਹੁੰਦਾ ਉਹਨਾਂ ਚਿਰ ਕੀ ਆਸ ਹੈ। ਪੰਜ ਛੇ ਸਾਲ ਤੇ ਹੋ ਚੁੱਕਿਆ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹਾਲੇ ਤੱਕ ਲਾਰੇ ਲਾਉਂਦੇ ਆਉਣ ਡੇ। ਮਨਜ਼ੂਰ ਹੋਏ ਨੂੰ ਪੁਲ ਕਾਫੀ ਟਾਈਮ ਹੋ ਗਿਆ, ਪਰ ਹਾਲੇ ਤੱਕ ਤੇ ਕੋਈ ਕੰਮ ਚੱਲਦਾ ਲੱਭਦਾ ਹੀ ਨਹੀਂ। ਇਹ ਤੇ ਕੀ ਦੱਸ ਸਕਦੇ। ਇਹ ਮੰਗ ਕਰਨਾ ਵੀ ਪੱਕਾ ਪੁਲ ਜਲਦੀ ਤੋਂ ਜਲਦੀ ਕੰਮ ਸ਼ੁਰੂ ਕੀਤਾ ਜਾਏ ਉਹਦਾ, ਥੋੜ੍ਹਾ ਬਹੁਤਾ ਹੌਸਲਾ ਹੋਏ ਲੋਕਾਂ ਨੂੰ ਵੀ ਕੰਮ ਚਾਲੂ ਹੋ ਚੁੱਕਾ।